दुण नहीं तो तो बेची यू कर लो नहीं नहीं क्यों, अच्छा। क्यों उस दिन नहीं तो मैडम मैडम एक एक लड़की एक स्टूडेंट दा एक साल तो ही खराब कर रहे हो ओ दा कौन जिम्मेवार है कौन दुणी कौन दुणी कौन दुणी कौन जिम्मेवार लड़की दा साल खराब हो गया पर ना कोई जवाब है नहीं साल तो ही खराब है हां दे वो वो फिर बेटा करना कौन है हां जी ਇਹ ਤੁਸੀਂ ਕੀ ਨਹੀਂ ਹੋਇਆ ਤੁਸੀਂ ਕੀ ਹੋ ਗਏ ਦੱਸੋ ਮੈਂ ਕਿਵੇਂ ਐਸੋਸੀਏਟ ਨੂੰ ਕਹਾਂ ਤੁਹਾਡੀ ਕੋਈ ਨੋਟ ਨਹੀਂ ਹੈ ਮੈਂ ਬੋਲ ਬੋਲ ਕੇ ਦੱਸ ਦੋ ਕੀ ਪਰਿਸ਼ਾਨੀ ਦੇਖੋ ਇਹਦੇ ਮੈਂ ਕਿੰਨੀ ਬੋਲ ਸਕਦੀ ਹੈ ਕਿ ਕਰਦੇ ਵਾਈ ਕਾਰਨ ਦੱਸ ਦਿਓ ਤੁਸੀਂ ਦੱਸਦੇ ਸਕਦੇ ਨਾ ਕਿਉਂ ਨਹੀਂ ਬੋਲ ਸਕਦੇ ਜ਼ਿੰਮੇਵਾਰੀ ਕਿਹਦੀ ਹੈ ਮੈਡਮ ਇਸ ਤੋਂ ਮੈਂ ਲੈਣਾ ਮੈਂ ਜਾ ਰਹੀ ਹਾਂ ਤੁਸੀਂ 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 ਮੈਨੇਜਮੈਂਟ ਦੇ ਕੌਣ ਹੋ ਤੁਸੀਂ ਕੌਣ ਜੇ ਸੈਂਪਲ ਇੰਪਲੋਏਟ ਹੈ ਸੈਂਪਲ ਇੰਪਲੋਏਟ ਹੀ ਪ੍ਰਿੰਸੀਪਲ ਹੋਣੀ ਚਾਹੀਦੀ ਹੈ ਬਿਸ਼ਵਲੀ ਜੀ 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 ਜ ਫੀਸਾਂ ਦਿੱਤੀਆਂ ਤੇ ਜਦੋਂ ਪ੍ਰੀਖਿਆ ਦਾ ਟਾਈਮ ਆਇਆ ਤੇ ਕਹਿੰਦੇ ਤੇਰਾ ਤਾਂ ਦਾਖਲਾ ਹੀ ਨਹੀਂ ਹੋਇਆ ਬਸ ਫੇਰ ਕੀ ਸੀ ਦਿਲ ਵੀ ਟੁੱਟ ਗਿਆ ਤੇ ਸੁਪਨੇ ਵੀ ਟੁੱਟ ਗਏ ਜਦੋਂ VMS ਇੰਸਟੀਚਿਊਸ਼ਨ ਦੇ ਮੈਨੇਜਮੈਂਟ ਕੋਲ ਸਵਾਲ ਕੀਤੇ ਗਏ ਤੇ ਕੋਈ ਸਾਹਮਣੇ ਨਹੀਂ ਆਇਆ ਜੇਕਰ ਪ੍ਰਿੰਸੀਪਲ ਤੇ ਹੋਰ ਸਟਾਫ ਸਾਹਮਣੇ ਆਇਆ ਉਹ ਕੈਮਰਾ ਦੇਖ ਕੇ ਕੁਝ ਵੀ ਨਹੀਂ ਬੋਲਿਆ ਤੇ ਮੌਕੇ ਤੋਂ ਚਲਾ ਗਿਆ ਹੁਣ ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਵਾਲਾਂ ਦੇ ਜਵਾਬ ਤੋਂ ਬਚਰੇ ਨਜ਼ਰ ਆ ਰਹੇ ਨੇ ਪ੍ਰਿੰਸੀਪਲ ਤੇ ਹੋਸਟ ਸਟਾਫ ਆਓ ਤੁਹਾਨੂੰ ਦਿਖਾਣਿਆ ਕੀ ਕਹਿਣਾ ਹੈ ਸਟੂਡੈਂਟ ਦਾ ਕਿਵੇਂ ਇਸ ਦਾ ਪਵਿਕ ਕਾਲਜ ਨੇ ਆਪਣੀ ਲਾਪਰਵਾਹੀ ਦੇ ਨਾਲ ਦਾ ਤੈ ਲਾਤਾ ਦਾ ਤੈ ਲਾਤਾ ਦਾ ਤੈ ਲਾਤਾ ਤਣਕ ਪੇਲ ਪੰਜਾਬੀ ਟੀਵੀ ਦੇ ਲਈ ਲਵ ਪ੍ਰੇਮ ਖੁਸ਼ੀ ਦੀ ਰਿਪੋਰਟ ਸਰ ਮੇਰਾ ਨਾਮ ਪ੍ਰਿਆ ਹੈ ਮੈਂ ਮਈ ਜੂਨ ਚ ਐਡਮਿਸ਼ਨ ਲਈ ਸੀ ਕਿ ਮੈਂ ਪੂਰੇ ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ 15000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ 10000 ਦੀ ਮੇਰੇ ਕੋਲ 15000 ਦੀ ਮੇਰੇ ਕੋਲ ਰਸੀਦ ਵੀ ਹੈਗੀ ਆ ਇਹਨਾਂ ਨੇ ਹੁਣ ਜਨਵਰੀ ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਗੀ ਉਹ ਵੀ ਮੈਂ ਇਹਨਾਂ ਨੂੰ ਸਕਾਲਰਸ਼ਿਪ ਆ ਨਹੀਂ ਮੈਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮਨਜਾਤਾ ਹੁਣ ਤੱਕ ਇਹਨਾਂ ਨੂੰ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਆ ਹੁਣ ਸੜਾ ਲਿਆ ਕੇ ਸਰ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤਾਂ ਮੇਬੀ ਇਹਨਾਂ ਨੇ ਇਹ ਗੱਲੇ ਨਕਲੀਅਰ ਕਰਾਇਆ ਕਿਦਰ ਡਿਨੋਵੇਸ਼ਨ ਨਹੀਂ ਹੋ ਸਕਦੀ ਮੈਂ ਇਹ ਕਹਿੰਦਾ ਕਿ ਸਭ ਮੇਰੇ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ ਮੈਂ ਯੂਨੀਫਾਰਮ ਸੇ ਪ੍ਰੋਪਰ ਸਕੂਲ ਆ ਰਹੀ ਸੀ ਕਾਲਜ ਆ ਰਹੀ ਸੀਗੀ ਮੇਰੇ ਕੋ ਬੁੱਕਸ ਵੀ ਹੈਗੀਆਂ ਬੁੱਕਸ ਵੀ ਪਹਿਲੇ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ ਬਾਅਦ ਚਲੋਂ ਨੇ ਕਹੀਗੇ ਕਿ ਤੂੰ ਹੀ ਆਪ ਲਓ ਸਭੀ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ 5000 ਰੁਪਏ ਮੰਗਦੇ ਸੀ ਕਿ ਬੁੱਕਸ ਦਾ ਤੇ ਕਾਲਜ ਦਾ ਵੀ ਨਾਮ ਅਜੇ ਕਾਲਜ ਦਾ ਨਹੀਂ ਸੀ ਵੀ ਆਮ ਸੈਂਸਿਟਿਊਡ ਤਾਂ ਦਾ ਜੀ ਆਨੰਦ ਹੀ ਮਸਟੂਡੈਂਟਾਂ ਬੱਚਿਆਂ ਦੇ ਕੋਈ ਇੱਕ ਨਾਲ ਹੀ ਭਰਵਾ ਦਿੱਤਾ ਜਾਵੇ ਹਾਂ ਜੀ ਬਹੁਤ ਜ਼ਿਆਦਾ ਕਾਫੀ ਸਟੂਡੈਂਟ ਹੈ ਮੇਰੇ ਵੀ ਮੈਨੂੰ ਤਾਂ ਹੁਣ ਆ ਕੇ ਦੋ ਦਿਨ ਸਟੂਡੈਂਟ ਨੂੰ ਨਵੰਬਰ ਜੇ ਤਾਂ ਸੋਮਵਾਰ ਚੋਂ ਨੇ ਇਦਾਂ ਪੈਸੇ ਦੇ ਕੇ ਨੇ ਕਿਹਾ ਸੀ ਤੁਹਾਡੀ ਰਿਮਿਸ਼ਨ ਨਹੀਂ ਹੋ ਸਕੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲੇਤਾ ਸਟੂਡੈਂਟ ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇਤੇ ਹੀ ਉਹਨਾਂ ਨੇ ਮੈਂ ਵੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਇਦਾਂ ਚਲੇ ਗਏ ਐਪਲੀਕੇਸ਼ਨ ਉਹਨੋਂ ਕੋ ਲੈਂਦੇ ਸੀਗੇ ਇਹ ਸੀਗਾ ਮੈਨੂੰ ਕਿ ਮੇਰੇ ਐਡਮਿਸ਼ਨ ਹੋ ਹੀ ਜਾਏ ਕਿਉਂਕਿ ਮੈਂ ਆਪਣਾ ਸਾਲ ਨਹੀਂ ਸਰਕੂਲ ਆਬੂ ਮਹੋਂ ਦੇ ਸਕਦੀ ਲੱਗਦਾ ਨਹੀਂ ਕਿ ਜੇ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਪਾਕਸਾ ਦਾ ਜਿਹੜਾ ਵਜੀਫਾਵਾ ਦਾ ਸਕਾਲਰਸ਼ਿਪ ਉਹ ਅਹੀ ਰੱਖ ਲਈਏ ਕਿਉਂਕਿ ਅੱਗੇ ਵੀ ਲਗਾਤਾਰ ਸਵਾਲ ਆਦੇ ਰਿਹਾ ਹੈ ਹਾਂਜੀ ਇਹ ਐਸਸੀ ਸਟੂਡੈਂਟ ਦੀਆਂ ਸੀਟਾਂ ਵੇਚਦੇ ਨੇ ਐਸਸੀ ਸਟੂਡੈਂਟ ਦੀਆਂ ਸੀਟਾਂ ਵੇਚਦੇ ਇਹਨਾਂ ਕੋ ਪੈਸੇ ਵੀ ਵੱਧ ਹਾਨੂੰ ਵੀ ਇਹਨਾਂ ਨੇ ਐਸਸੀ ਦਾ ਕਿਹਾ ਕਿ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ ਤੇ ਮੇਰੇ ਕੋ ਜਨਰਲ ਦੇ ਉਹਦੇ ਹੀ ਪੈਸੇ ਲੈਣ ਦੇ ਬੇਸੇ ਕਿ ਅਸੀਂ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਅਸੀਂ ਦੀ ਸੀਟ ਦਿੱਤੀ ਇਹਨਾਂ ਨੇ ਮੈਨੂੰ ਸਿਰਫ ਇਹ ਕਿ ਤਾਂ ਅਸੀਂ ਅਸੀਂ ਕਹੇ ਕਿ ਉਹਨੂੰ ਅਸੀਂ ਚਾਹੀਦੀ ਮੈਂ ਅਸੀਂ ਕਾਰ ਤੋਂ ਬਿਲੋਂਗ ਕਰਦੀ ਆ ਬਟ ਇਹਨਾਂ ਨੇ ਮੇਰੇ ਕੋ ਜਨਰਲ ਦੇ ਪੈਸੇ ਮੰਗਦੇ ਹੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜਨਨ ਕਰਨਾ ਚਾਹਦੀ ਸੀ ਸਰ ਮੇਰਾ ਨਾਮ ਸੁਖਦੇਰ ਆ ਜਾਏ ਮੇਰੀ ਮਿਸਿਸ ਇਸ ਕਾਲਜ ਚ ਮਨ ਐਡਮਿਸ਼ਨ ਕਰਾਈ ਸੀਗੀ ਮਹੀਨੇ ਦੇ ਵਿੱਚ ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਦਾ ਕਰਾਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਸਾਰੇ ਰੋਲ ਨੰਬਰ ਦਿਓ ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਕਿ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਜਦ ਸਰ ਦੇਖੋ ਮੇਰੇ ਬੱਚੇ ਨੇ ਛੋਟੇ ਇੱਕ 6 ਸਾਲ ਦਾ ਬੇਟਾ ਮੇਰਾ ਇੱਕ ਬੇਟੀ ਹੈ 3 ਸਾਲ ਦੀ ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੇ ਧਿਆਨ ਮੈਂ ਰੱਖਦਾ ਸੀਗਾ ਸਰ ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ ਇਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ ਤੁਸੀਂ ਜਨਰਲ ਦੀ ਫੀਸ ਪੇ ਕਰੋ ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਤੇ ਚਲੋ ਮੇਰੀ ਮਿਸੀ ਦਾ ਸੁਪਨਾ ਸੀਗਾ ਕਿ ਮੈਂ ਪੜਨਾ ਮੈਂ ਚਲੋ ਇਹਨਾਂ ਦੇ ਮਾਪਿਓ ਸੀਗੇ ਉਹਨਾਂ ਕੋ ਜਿੰਨੀ ਹੋਇਆ ਉਹਨਾਂ ਨੇ ਪੜਾਇਆ ਇਹਨੂੰ ਅਗੋਂ ਇਹਨਾਂ ਦੇ ਖੁਆਏ ਸੀਗੇ ਪੜਨ ਦੀ ਉਹਨਾਂ ਦੀ ਹਿੰਮਤ ਚਲੋ ਨਹੀਂ ਮਾਰੇ ਸੀਗੇ ਉਹਨਾਂ ਕੋ ਨਹੀਂ ਪੜਾਇਆ ਗਿਆ ਚਲੋ ਮੇਰਾ ਸੀਗਾ ਕਿ ਚਲੋ ਇਹ ਪੜ ਲੈਣਾ ਸਰਿਆਨਰਮ ਜੀ ਆਨੰਦ ਦੇ ਵਿੱਚ ਐਡਮਿਸ਼ਨ ਦਵਾ ਦਿੱਤੀ ਉਹ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਰਾ ਕੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜਾਓ। ਉਹਦੇ ਵਿੱਚ ਜੇ ਮੈਂ ਬਣਾਉਣਾ ਪਿਆ ਮੈਂ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ। ਸਰ ਇਹਨਾਂ ਨੇ ਕਾਲਜ ਏਦਾਂ ਕਰਦੇ ਪਏ ਨੇ ਮੇਰੇ ਨਾਲ ਤਾਂ ਚਲੋ ਹੋਇਆ ਹੋਇਆ ਆ ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਏਦਾਂ ਕੀਤਾ ਹੋਣਾ ਵਾ। ਵੀ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ। ਮੈਂ ਸਰ ਮੈਂ ਇਹ ਹੀ ਚਾਹਨਾ ਮੈਂ ਕਿ ਇਹ ਹਜੇ ਕਾਲਜ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲ